ਦੋਸਤੋ, ਪਟਿਆਲਾ ਦੇ ਰਾਜਪੁਰਾ ਰੋਡ ਤੇ ਵੀਰ ਹਕੀਕਤ ਰਾਏ ਗਰਾਊਂਡ ਵਿੱਚ ਲੱਗੇ ਸਮਰ ਫੈਸਟੀਵਲ ਮੇਲੇ ਵਿੱਚ ਲੋਕ ਜੰਮ ਕੇ ਇੰਜੋਏ ਕਰ ਰਹੇ ਹਨ। ਖਾਸ ਤੌਰ ਤੇ ਇੱਥੇ ਲੱਗੇ ਵੱਡੇ ਵੱਡੇ ਝੂਲੇ ਬੱਚਿਆਂ ਅਤੇ ਨੌਜਵਾਨਾਂ ਨੂੰ ਬਹੁਤ ਪਸੰਦ ਆ ਰਹੇ ਨੇ। ਸ਼ਾਮ ਦੇ ਸਮੇਂ ਲੋਕ ਪਰਿਵਾਰਾਂ ਦੇ ਨਾਲ ਇਸ ਮੇਲੇ ਵਿੱਚ ਆ ਕੇ ਸਟਾਲਾਂ ਤੋਂ ਜੰਮ ਕੇ ਖਰੀਦਦਾਰੀ ਕਰ ਰਹੇ ਨੇ ਤੇ ਇੰਨਾ ਹੀ ਨਹੀਂ, ਲੋਕ ਇੱਥੋਂ ਦੀ ਲਾਈਟਨਿੰਗ ਤੇ ਸੈਲਫੀ ਪੁਆਇੰਟ ਤੇ ਰੱਜ ਕੇ ਤਸਵੀਰਾਂ ਵੀ ਖਿੱਚ ਰਹੇ ਨੇ। ਪਟਿਆਲਾ ਦੇ ਨਾਲ ਨਾਲ ਨੇੜਲੇ ਸ਼ਹਿਰਾਂ ਤੋਂ ਵੀ ਲੋਕ ਵਿਸ਼ੇਸ਼ ਤੌਰ ਤੇ ਇਸ ਮੇਲੇ ਵਿੱਚ ਪਹੁੰਚ ਰਹੇ ਨੇ। ਸਹਾਰਨਪੁਰ, ਜੈਪੁਰ ਤੇ ਹੋਰ ਦੂਸਰੇ ਸ਼ਹਿਰਾਂ ਤੋਂ ਆਏ ਦੁਕਾਨਦਾਰਾਂ ਦੇ ਸਟਾਲਾਂ ਤੋਂ ਲੋਕੀ ਜੰਮ ਕੇ ਸ਼ਾਪਿੰਗ ਕਰਨਾ ਪਸੰਦ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਇਹ ਮੇਲਾ ਛੇ ਜੁਲਾਈ ਤੱਕ ਇਵੇਂ ਹੀ ਸ਼ਾਮ ਦੇ ਪੰਜ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ ਚੱਲਦਾ ਰਹੇਗਾ। ਤਾਂ ਫਿਰ ਤੁਸੀਂ ਵੀ ਦੇਰ ਨਾ ਕਰੋ ਤੇ ਮੇਲੇ ਵਿੱਚ ਪਹੁੰਚੋ ਤੇ ਪਰਿਵਾਰ ਨਾਲ ਕਰੋ ਇੰਜੋਏ, ਜੰਮ ਕੇ ਲਵੋ ਸੈਲਫੀਆਂ ਤੇ ਝੂਲੇ ਲੈਣ ਤੋਂ ਬਾਅਦ ਰੱਜ ਕੇ ਕਰੋ ਸ਼ਾਪਿੰਗ ਤੇ ਫਿਰ ਪਰਿਵਾਰ ਦੇ ਨਾਲ ਡਿਨਰ ਦਾ ਵੀ ਮਾਣੋ ਆਨੰਦ। ਪਟਿਆਲਾ ਤੋਂ ਮਨਦੀਪ ਸਿੰਘ ਮਨੀ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਤੁਹਾਡਾ ਜੀ?
ਅਸ਼ੋਕ ਸ਼ਰਮਾ ਜੀ ਨਾਮ ਮੇਰਾ।
ਕਿਸ ਨਾਂ ਤੇ ਮੇਲਾ ਜੀ ਇਹ?
ਇਹ ਸਮਰ ਫੈਸਟੀਵਲ ਦੇ ਨਾਮ ਤੇ ਲਾਇਆ ਜੀ, ਬੱਚਿਆਂ ਨੂੰ ਛੁੱਟੀਆਂ ਹੈ, ਉਹਦੇ ਨਾਮ ਤੇ ਹੀ ਰੱਖਿਆ ਪਟਿਆਲਾ ਸਮਰ ਕਾਰਨੀਵਲ।
ਕਿੰਨੇ ਸਮੇਂ ਕਿੰਨੇ ਸਮੇਂ ਤੋਂ ਲਾ ਰਹੇ ਹੋ ਮੇਲਾ ਜੀ?
ਇਹਨੂੰ ਹੋ ਗਿਆ ਕਿ ਤਕਰੀਬਨ ਹਫਤਾ ਚੱਲਦੇ ਨੂੰ ਹੋ ਗਿਆ ਜੀ। ਇਹ ਛੇ ਤਰੀਕ ਤੱਕ ਇੱਦਾਂ ਹੀ ਚੱਲੇਗਾ।
ਕੀ ਖਾਸ ਹੈ ਬੱਚਿਆਂ ਵਾਸਤੇ?
ਖਾਸ ਬੱਚਿਆਂ ਵਾਸਤੇ ਛੋਟੇ ਵੱਡੇ ਝੂਲੇ ਆ। ਉਸ ਤੋਂ ਬਾਅਦ ਸੈਲਫੀ ਪੁਆਇੰਟ ਆ, ਜਿਹੜਾ ਕਿ ਅੱਜ ਕੱਲ੍ਹ ਬੱਚਿਆਂ ਨੂੰ ਬੜਾ ਸ਼ੌਂਕ ਹੈ ਸੈਲਫੀ ਪੁਆਇੰਟ ਦਾ। ਉਸ ਤੋਂ ਬਾਅਦ ਨਿਊਯਾਰਕ ਸਿਟੀ ਹੈ, ਜਿਹਦੇ ਵਿੱਚ ਅੰਦਰ ਜਾ ਕੇ ਸੈਲਫੀਆਂ ਖਿੱਚ ਸਕਦੇ ਆ। ਦੇਖਣ ਨੂੰ ਬਹੁਤ ਵਧੀਆ ਲੱਗਦਾ ਜਦ ਨਿਊਯਾਰਕ 'ਚ ਘੁੰਮਦੇ ਹੁੰਦੇ ਆਪਾਂ।
ਪਟਿਆਲਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਆ?
ਪਟਿਆਲਾ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ, ਛੁੱਟੀਆਂ ਬੱਚਿਆਂ ਨੂੰ, ਉਹ ਨਾਨਕੇ ਦਾਦਕੇ ਵੀ ਆਇਆ, ਜਲਦੀ ਤੋਂ ਜਲਦੀ ਲੈ ਕੇ ਆਓ ਮੇਲੇ ਦੇ ਵਿੱਚ ਤੇ ਮੇਲੇ ਦਾ ਆਨੰਦ ਆ ਕੇ ਉਠਾਉਣ।
ਕਿੰਨੇ ਸਮੇਂ ਤੱਕ ਚੱਲੇਗਾ ਮੇਲਾ ਜੀ?
ਇਹ ਛੇ ਤਰੀਕ ਤੱਕ ਚੱਲੇਗਾ ਜੀ।
ਤੇ ਸਮਾਂ ਕਿੰਨਾ ਰਹੇਗਾ ਜੀ?
ਸਮਾਂ ਸ਼ਾਮੀ ਪੰਜ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਹੈ ਜੀ।
ਪਟਿਆਲੇ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਪਟਿਆਲੇ ਵਾਲੇ ਮੈਸੇਜ ਇਹ ਦੇ ਰਿਹਾ ਕਿ ਜਲਦੀ ਤੋਂ ਜਲਦੀ ਆਓ, ਦੇਖੋ ਇਹ ਛੇ ਤਰੀਕ ਤੱਕ ਇਹ ਮੇਲਾ ਹੈ, ਉਸ ਤੋਂ ਬਾਅਦ ਪਤਾ ਨਹੀਂ ਕਿੱਥੇ ਚਲੇ ਜਾਣਾ। ਹੁਣ ਮੌਕਾ ਹੈ, ਬੱਚਿਆਂ ਨੂੰ ਵੀ ਛੁੱਟੀਆਂ ਹੈ, ਕੁਛ ਰਿਸ਼ਤੇਦਾਰ ਆਏ ਉਹਨਾਂ ਨੂੰ ਵੀ ਇੰਜੋਏ ਕਰਾਓ ਆ ਕੇ।
ਨਵੇਂ ਝੂਟਿਆਂ ਦਾ ਕੀ ਉਹਦੇ ਅੰਦਰ?
ਝੂਲੇ ਝੂਲੇ ਕਿਵੇਂ ਦੇ ਕਹੇ?
ਨ ਝੂਲੇ ਤਾਂ ਹਰ ਤਰ੍ਹਾਂ ਦੇ ਹੈਗੇ ਆ ਆਪਣੇ ਕੋਲ, ਜਿਸ ਤਰ੍ਹਾਂ ਝੂਲੇ ਆਉਣ ਦੇ ਮੇਨ ਤਾਂ ਹੁੰਦੇ ਝੂਲਾ, ਬ੍ਰੇਕ ਡਾਂਸ, ਕਿਸ਼ਤੀ, ਇਹ ਸਾਰੀਆਂ ਆਈਟਮਾਂ ਉਹੀ ਰਹਿੰਦੀਆਂ ਨੇ। ਤੇ ਬਾਕੀ ਨਵਾਂ ਹੈਗਾ, ਆ ਕੇ ਇੰਜੋਏ ਕਰੋ। ਲਾਈਟਿੰਗ ਬੜੀ ਅੱਛੀ ਹੈ, ਦੇਖੋਗੇ ਆ ਕੇ।
ਖਾਣ ਪੀਣ ਦਾ ਪ੍ਰਬੰਧ ਤੇ
ਖਾਣ ਪੀਣ ਦਾ ਪੂਰਾ ਪ੍ਰਬੰਧ ਹੈ, ਖਾਣ ਪੀਣ ਦੇ ਸਟਾਲ ਕਾਫੀ ਲੱਗੇ ਨੇ, ਕਾਫੀ ਵੀ ਹੈ, ਹਰ ਚੀਜ਼ ਸ਼ਾਪਿੰਗ ਸਟਾਲ ਨੇ ਇੱਥੇ ਕਿ ਜਿਹੜੇ ਜੈਪੁਰ ਤੋਂ ਵੀ ਆਏ ਹੈ, ਕੋਈ ਸਹਾਰਨਪੁਰ ਤੋਂ ਆਇਆ ਹੈ, ਕੋਈ ਦਿੱਲੀ ਤੋਂ ਆਇਆ ਹੈ, ਹਰ ਜਗ੍ਹਾ ਤੋਂ ਆਏ ਹੈ ਸਟਾਲ। ਆ ਕੇ ਸ਼ਾਪਿੰਗ ਵੀ ਕਰ ਸਕਦੇ ਆ ਕੇ।
ਸ਼ੋਪਿੰਗ ਕੀ ਖਾਸ ਬਾਤ ਹੈ ਜੀ? ਖਾਸ ਕਿਹੜੀ ਹੈ ਸ਼ੋਪਿੰਗ, ਕਿਹੜੀ ਖਾਸ ਹੈ ਜੀ?
ਖਾਸ ਸਹਾਰਨਪੁਰ ਫਰਨੀਚਰ ਹੈ ਔਰ ਮੈਟ ਹੁੰਦੇ ਆ ਜਿਹੜੇ ਜੈਪੁਰ ਦੇ ਉੱਥੋਂ ਨਹੀਂ ਮਿਲਦੇ, ਤੇ ਸਹਾਰਨਪੁਰ ਫਰਨੀਚਰ ਜਿਹੜਾ ਆਮ ਇੱਥੋਂ ਨਹੀਂ ਮਿਲਣਾ ਤੁਹਾਨੂੰ।